ਫਿਜ਼ੀਓਥੈਰੇਪੀ ਕੈਂਪ ਲਾਇਆ ਗਿਆ, ਤੁਹਾਨੂੰ ਪਤਾ ਹੀ ਹਰ ਸੰਡੇ ਦੇ ਵਿੱਚ ਕੋਈ ਨਾ ਕੋਈ ਮੈਡੀਕਲ। ਅੱਜ ਕਿੱਥੇ ਤੇ ਮਤਲਬ ਕਿਸ ਤਰ੍ਹਾਂ ਦਾ ਕੈਂਪ ਲਾਇਆ ਗਿਆ ਤੁਹਾਡੇ?
पहले तो नमस्कार सभी fazilka वासियों को मेरा। मैं डॉक्टर खुशबू कटारिया खेड़ा आज फिर हाजिर हूँ fazilka वासियों को अपनी फ्री फिजियोथेरेपी सेवाएं देने के लिए। और मैं एक बार दोबारा बताना चाहूँगी, बीडी मेमोरियल सचदेवा सोसाइटी की तरफ से पूजा लूथरा मैम के ऑफिस में शलेमशाह रोड पे आज ये कैंप लगाया जा रहा है, जहाँ पे पेशेंट्स को फ्री मेडिसिन्स प्रोवाइड करवाई जा रही हैं, उनका ट्रीटमेंट भी फ्री ऑफ कॉस्ट किया जा रहा है।
जी।
और जिसके अंदर पेशेंट्स हम देख रहे हैं सर्वाइकल, कमर दर्द, गर्दन दर्द, घुटने का दर्द, जोड़ों का दर्द, गठिया और एड़ी में सूजन आना और muscle stiffness, muscle spasm, premature baby और ऑस्टियोआर्थराइटिस और मसल टीयर, शोल्डर टीयर के केसेस, हम स्पोर्ट्स इंजरी के केसेस नॉर्मली देखने के लिए मिल रहे हैं। Accidental cases after post operative case जो देखने के लिए मिलते हैं, उसके बाद में उनके मसल स्टिफनेस हो जाती है, तो वो केसेस आज हमें ज़्यादा देखने के लिए मिल रहे हैं, जिनका इलाज आज यहाँ पे फ्री में किया जा रहा है।
ਤੋ ਜੋ ਕਿ ਅ, ਪਿਛਲੀ ਵਾਰੀ ਡਾਕਟਰ ਬੀਡੀ ਸਚਦੇਵਾ ਵੈਲਫੇਅਰ ਸੁਸਾਇਟੀ ਦੇ ਵੱਲੋਂ ਇੱਥੇ ਫਿਜ਼ੀਓਥੈਰੇਪੀ ਕੈਂਪ ਵੀ ਸ਼ਾਇਦ ਲਾਇਆ ਗਿਆ ਸੀ।
हाँ जी, बिल्कुल सर।
ਅ, ਤੋ ਇਹ ਜਿਹਾ ਕੀ ਹੋਇਆ ਜੋ ਕਿ ਕਿ ਦੁਬਾਰਾ ਇਸ ਸੰਡੇ ਨੂੰ ਵੀ ਜੋ ਕਿ ਫਿਜ਼ੀਓਥੈਰੇਪੀ ਕੈਂਪ ਹੀ ਲਾਇਆ ਗਿਆ?
हाँ जी सर, मुझे ये बताते हुए बड़ी खुशी हो रही है कि बीडी मेमोरियल सचदेवा सोसाइटी की तरफ से आज ही मेरा छठा कैंप है जो लगाया जा रहा है।
ਜੀ ਜੀ
तो मुझे ये कहते हुए बड़ी खुशी होगी कि पूजा सर और अजय सर के और बीडी मेमोरियल सचदेवा सोसाइटी की तरफ से उनके सहयोग से पेशेंट्स को इस चीज़ का बेनिफिट लेने के लिए मिल रहा है कि जिसकी वजह से आज ये सिक्स्थ फ्री फिजियोथेरेपी कैंप आज ऑर्गेनाइज़ किया गया है, जिससे पेशेंट्स को फ्री ऑफ कॉस्ट मेडिसिन भी प्रोवाइड करवाई जा रही है।
ਜੀ, ਧੰਨਵਾਦ।
ਅ, ਸਭ ਤੋਂ ਪਹਿਲਾਂ fazilka ਵਾਸ- ਵਾਸੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅ, ਅੱਜ ਦਿਨ ਐਤਵਾਰ ਅ, ਸਤਾਰਾਂ ਨਵੰਬਰ ਬੀਡੀ ਸਚਦੇਵਾ ਅ, ਵੈਲਫੇਅਰ ਸੁਸਾਇਟੀ fazilka ਵੱਲੋਂ ਮੈਡਮ ਪੂਜਾ ਲੂਥਰਾ ਸਚਦੇਵਾ ਦੇ ਆਫਿਸ ਵਿੱਚ ਆਪਣਾ ਫਿਜ਼ੀਓਥੈਰੇਪੀ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਮੈਡਮ ਖੁਸ਼ਬੂ ਕਟਾਰੀਆ ਆਪਣੇ ਬੜੇ ਪਿਆਰ ਨਾਲ ਆਪਣੀਆਂ ਸੇਵਾਵਾਂ ਨਿਭਾ ਰਹੇ ਹਨ। ਅਤੇ ਜਿਹੜੇ fazilka ਵਾਸੀਆਂ ਨੂੰ ਇਸ ਗੱਲ ਦੀ ਖੁਸ਼ੀ ਹੋਣੀ ਚਾਹੀਦੀ ਹੈ ਕਿ ਜਿਹੜੇ ਇੱਦਾਂ ਦੇ ਸਮਾਜ ਸੇਵੀ ਜਿੱਦਾਂ ਮੈਡਮ ਪੂਜਾ ਲੂਥਰਾ ਸਚਦੇਵਾ, ਬੰਟੀ ਸਚਦੇਵਾ ਜੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਫਿਜ਼ੀਓਥੈਰੇਪੀ ਕੈਂਪ ਲਗਾ ਰਿਹਾ। ਤੋ fazilka ਵਾਸੀਆਂ ਨੂੰ ਵੱਧ ਤੋਂ ਵੱਧ ਇੱਥੇ ਪਹੁੰਚ ਕੇ ਸੇਵਾਵਾਂ ਦਾ ਲਾਭ ਉਠਾਉਣਾ ਚਾਹੀਦਾ। ਦੂਸਰੀ ਗੱਲ ਇਹ ਹੈ ਕਿ ਪਹਿਲਾਂ ਦੇਖਣ ਨੂੰ ਮਿਲਦਾ ਹੁੰਦਾ ਸੀ ਕਿ ਬਜ਼ੁਰਗਾਂ ਦੇ ਵਿੱਚ ਜਿਹੜਾ ਆਪਣਾ ਸਰਵਾਈਕਲ ਜਾਂ ਕੋਈ ਮਸਲ ਦੀ ਪੇਨ ਬਜ਼ੁਰਗਾਂ 'ਚ ਪਾਈ ਜਾਂਦੀ ਸੀ। ਅੱਜ ਕੱਲ੍ਹ ਮੋਬਾਈਲ ਦਾ ਯੁੱਗ ਹੋਣ ਦੇ ਕਾਰਨ ਇਹ ਜਿਹੜੀ ਪ੍ਰੋਬਲਮ ਬਜ਼ੁਰਗਾਂ ਨਾਲੋਂ ਜ਼ਿਆਦਾ ਯੰਗ ਏਜ 'ਚ ਦੇਖਿਆ ਜਾਂਦਾ ਮੁੰਡੇ ਕੁੜੀਆਂ ਦੇ ਵਿੱਚ। ਤਾਂ ਮੈਂ ਲਾਸਟ ਵਿੱਚ ਇਹੀ ਗੱਲ ਕਹਿਣਾ ਚਾਹੁੰਦਾ ਵੀ ਆਪਾਂ ਨੂੰ ਮੋਬਾਈਲ ਦਾ ਘੱਟ ਤੋਂ ਘੱਟ ਯੂਜ਼ ਕਰਨਾ ਚਾਹੀਦਾ ਔਰ ਸਹੀ ਜਗ੍ਹਾ 'ਤੇ ਇਸਤੇਮਾਲ ਕਰਨਾ ਚਾਹੀਦਾ। ਤੁਸੀਂ ਦੇਖਿਆ ਹੋਣਾ ਜਿਹੜਾ ਸਾਈਬਰ ਕ੍ਰਾਈਮ ਅੱਜ ਸਭ ਤੋਂ ਜ਼ਿਆਦਾ ਅ, ਜਿਹੜੀਆਂ ਚੋਰੀਆਂ ਠੱਗੀਆਂ ਜੋ ਵੀ ਅੱਜ ਕੱਲ੍ਹ ਕ੍ਰਾਈਮ ਹੋ ਰਿਹਾ, ਬਹੁਤ ਜ਼ਿਆਦਾ ਸਾਈਬਰ ਕ੍ਰਾਈਮ ਮੋਬਾਈਲ ਦੇ ਥਰੂ ਹੋ ਰਿਹਾ। ਸੋ ਆਪਾਂ ਨੂੰ ਮੋਬਾਈਲ ਦਾ ਘੱਟ ਪ੍ਰਯੋਗ ਕਰਨਾ ਚਾਹੀਦਾ ਅਤੇ ਪੁਲਿਸ ਪ੍ਰਸ਼ਾਸਨ ਦਾ ਵੱਧ ਤੋਂ ਵੱਧ ਸਹਿਯੋਗ ਦੇਣਾ ਚਾਹੀਦਾ, ਤਾਂ ਜੋ ਆਪਾਂ ਜਿਹੜੇ ਇੱਦਾਂ ਦੇ ਮਾੜੇ ਅਨਸਰ ਹੈਗੇ ਆ, ਜਿਹੜੇ ਸਮਾਜ ਨੂੰ ਖਰਾਬ ਕਰ ਰਹੇ ਆ, ਆਪਾਂ ਉਹਨਾਂ 'ਤੇ ਨੱਥ ਪਾ ਸਕੀਏ ਅਤੇ ਪਿਆਰ ਨਾਲ ਆਪਣੇ ਸਮਾਜ ਦੀ ਚੰਗੀ ਸਿਰਜਣਾ ਕਰ ਸਕੀਏ। ਧੰਨਵਾਦ।
ਇਹ
नरेश सचदेवा अंकल का रूम है। आप यहाँ आ जाइए, यहाँ बैठ के। ये आपने मॉर्निंग में लेनी है एक टाइम मैंने आपने अपनी गर्दन पे भी, हाँ हाँ आपने अपनी गर्दन पे।
ਹਾਂਜੀ, ਮ- ਅ, ਮੈਂ Rajveer Singh, vice chairman, doctor Bedi Sachdeva memorial welfare society. ਅ, ਸਭ ਤੋਂ ਪਹਿਲਾਂ ਤਾਂ ਮੈਂ ਫਾਜ਼ਿਲਕਾ ਦੇ ਸਾਰੇ ਅ, ਨਿਵਾਸੀਆਂ ਨੂੰ ਨਮਸਕਾਰ ਕਰਦਾ ਤੇ doctor Bedi Sachdeva memorial welfare society ਅ, ਜੋ ਕਿ ਸਮੇਂ-ਸਮੇਂ ਤੇ ਹੈਲਥ ਦੇ ਰਿਲੇਟਡ ਫਾਜ਼ਿਲਕਾ ਵਾਸੀਆਂ ਲਈ ਕੈਂਪ ਲਗਾਉਂਦੇ ਰਹਿੰਦੇ ਹਨ। ਹਰ ਹਫਤੇ ਹੀ ਕਿਸੇ ਨਾ ਕਿਸੇ ਅ, ਸੇਵਾ ਅ, ਕਿਸੇ ਨਾ ਕਿਸੇ ਤਰੀਕੇ ਦੀ ਸੇਵਾ ਨਿਭਾਈ ਜਾਂਦੀ ਹੈ। ਅੱਜ ਫਿਜ਼ੀਓਥੈਰੇਪੀ ਦਾ ਕੈਂਪ ਲਗਾਇਆ ਗਿਆ, ਜਿਸ ਵਿੱਚ ਡਾਕਟਰ ਖੁਸ਼ਬੂ ਕਟਾਰੀਆ ਖੇੜਾ ਜੀ ਵੱਲੋਂ ਆਪਣੀਆਂ ਸੇਵਾਵਾਂ ਨਿਭਾਈਆਂ ਜਾ ਰਹੀਆਂ। ਇਹ ਡਾਕਟਰ ਖੁਸ਼ਬੂ ਕਟਾਰੀਆ ਜੀ ਵੱਲੋਂ ਕਰੀਬ ਛੇਵੀਂ ਵਾਰ ਇੱਥੇ ਇਹ ਕੈਂਪ ਲਗਾਇਆ ਜਾ ਰਿਹਾ। ਫਾਜ਼ਿਲਕਾ ਵਾਸੀਆਂ ਦੀਆਂ ਜ਼ਰੂਰਤਾਂ ਨੂੰ ਤੇ ਉਹਨਾਂ ਦੇ ਇਸ ਇਸ ਤਰ੍ਹਾਂ ਦੇਖਦੇ ਹੋਏ ਇਹਨਾਂ ਨੂੰ ਇਹ ਦੁਬਾਰਾ ਕੈਂਪ ਲਗਾਇਆ ਗਿਆ, ਜਿਸ ਵਿੱਚ ਜਿਵੇਂ ਅੱਜ ਕੱਲ੍ਹ ਦੇਖਿਆ ਜਾਂਦਾ ਕਿ ਜੋੜਾਂ ਦੇ ਦਰਦ, ਹੋਰ ਸਰਵਾਈਕਲ ਦੀਆਂ ਸਾਰੇ ਤਰ੍ਹਾਂ ਦੇ ਟੈਸਟ ਕੀਤੇ ਜਾ ਰਹੇ ਆ ਤੇ ਉਹਨਾਂ ਦੇ ਇਲਾਜ ਕੀਤਾ ਜਾ ਰਿਹਾ। ਚੈੱਕਅਪ ਕਰਕੇ, ਇਲਾਜ ਕਰਕੇ ਉਹਨਾਂ ਨੂੰ ਜੋ ਵੀ ਫ੍ਰੀ ਦਵਾਈਆਂ ਉਹ ਵੀ ਉਹ ਵੀ ਮੁਹੱਈਆ ਕਰਾਈਆਂ ਜਾ ਰਹੀਆਂ। ਅਸੀਂ ਫਾਜ਼ਿਲਕਾ ਵਾਸੀਆਂ ਨੂੰ ਇਹ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਇੱਥੇ ਪਹੁੰਚੋ ਤੇ ਇਸ ਕੈਂਪ ਦਾ ਲਾਭ ਉਠਾਇਆ ਜਾਵੇ। ਇੱਥੇ ਅੱਜ ਆਪਣੇ ਅ, ਸਾਂਝ ਕੇ ਸਬ ਡਿਵੀਜ਼ਨਲ ਸਾਂਝ ਕੇਂਦਰ ਦੇ ਅ, ਚੀ- ਅ, ਆਪਣੇ ਇੰਚਾਰਜ ਅ, ਕੁਲਵਿੰਦਰ ਬੂਟਰ ਜੀ ਅੱਜ ਐਜ਼ ਏ ਚੀਫ ਗੈਸਟ ਪਹੁੰਚੇ ਨੇ ਜੀ।